ਜਿਹੜੀ ਚੀਜ਼ ਕੋਈ ਬੰਦਾ ਇਮੇਜਿਨ ਨਹੀਂ ਕਰ ਸਕਦਾ ਮੈਂ ਉਸ ਚੀਜ਼ ਨੂੰ ਦੇਖ ਰਿਹਾ ਮੇਰੇ ਕੋਲ ਬਹੁਤ ਸਾਰੀਆਂ ਤਸਵੀਰਾਂ ਹਨ ਜਿਹੜੀਆਂ ਮੈਂ ਕੈਪਚਰ ਕੀਤੀਆਂ ਕਿ ਜਿਵੇਂ ਵਿੱਚ ਬਿਜਲੀ ਉੱਪਰੋਂ ਹੇਠਾਂ ਆ ਰਹੀ ਪੂਰੇ ਪਿੰਡਾਂ ਦੇ ਵਿੱਚ ਨਿਸ਼ਾਨ ਸਾਹਿਬ ਸਭ ਤੋਂ ਉੱਪਰ ਹੁੰਦਾ ਹੈ ਗੁਰਦੁਆਰੇ ਤੇ ਉਹ ਇੱਕ ਤਰ੍ਹਾਂ ਲਾਈਟਨਿੰਗ ਕਨੈਕਟਰ ਦਾ ਹੀ ਕੰਮ ਕਰਦਾ ਹੈ ਨਿਸ਼ਾਨ ਸਾਹਿਬ ਹਾਈਟਸ ਹੈ ਨਾ ਪਿੰਡ ਦੇ ਸਭ ਤੋਂ ਉੱਪਰ ਉਹੀ ਹੋਏਗਾ ਹਮ ਬਿਲਡਿੰਗ ਦੇ ਉੱਪਰ ਬੀ ਸਾਰੀ ਬਿਲਡਿੰਗ ਦੇ ਉੱਪਰ ਹੋਏਗਾ ਬਿਲਕੁਲ ਤੇ ਉਹ ਕੀ ਹੋਏਗਾ ਲਾਈਟਨਿੰਗ ਜਦੋਂ ਆਏਗੀ ਉਹ ਉੱਪਰ ਹੀ ਫੜਲੇਗਾ ਸਿੱਧੀ ਅਰਥ ਕਰ ਦੇਗਾ ਨੂੰ ਅਰਥਿੰਗ ਕਰ ਦੇਗਾ ਉਹਦੀ ਅਜੇ ਤਾਂ ਤੁਹਾਨੂੰ ਮੈਂ ਗੋਲਡਨ ਟੈਂਪਲ ਦੀ ਗੱਲ ਦੱਸਦਾ ਹਰਮਿੰਦਰ ਸਾਹਿਬ ਦਰਬਾਰ ਸਾਹਿਬ ਦੀ ਜਿੱਥੇ ਸੈਂਟਰ 'ਚ ਇਹ ਮੇਨ ਗੁਰਦੁਆਰਾ ਹੈ ਹੂੰ ਉਹਦੇ ਉੱਪਰ ਇੱਕ ਸਨਫਲਾਵਰ ਵਰਗਾ ਸਟਰਕਚਰ ਲੱਗਾ ਹੋਇਆ ਹੈ ਜਿਹੜਾ ਸਾਡਾ ਗੋਲਡਨ ਉਹ ਜਿਹੜਾ ਗੁੰਬਦ ਬਣਿਆ ਹੋਇਆ ਹੈ ਗੁੰਬਦ ਬਣੇ ਹਾਂ ਉਹਦੇ ਟਾਪ ਤੇ ਬਿਲਡਿੰਗ ਦੀ ਸਭ ਤੋਂ ਹਾਈएस्ट ਸਰ ਤੁਸੀਂ ਕਹਿ ਰਹੇ ਕਿ ਦਰਬਾਰ ਸਾਹਿਬ ਤੇ ਵੀ ਜੇ ਬਿਜਲੀ ਡਿੱਗਣ ਦੇ ਲਈ ਜੇ ਗਿਰੀ ਹੂੰ ਟੌਪ 'ਤੇ ਉੱਪਰ ਚਲ ਜੇਗੀ ਰਿਫਲੈਕਟ ਹੋਵੇ ਉਹ ਥੱਲੇ ਨਹੀਂ ਜਾਏਗੀ ਇੱਕ ਉਹ ਕਿੱਦਾਂ ਉਹ ਛੋਟਾ ਜਿਹਾ ਜੰਤਰ ਕਿੱਦਾਂ ਕੰਟਰੋਲ ਕਰ ਲੇਗਾ ਉਹ ਰਿਫਲੈਕਟਰ ਹੈ ਅੱਛਾ ਉਹਦੇ ਸਾਈਡ ਦੇ ਸਪਾਈਕਸ ਬਣੀਆਂ ਇਦਾਂ ਦੀਆਂ ਸੈਂਟਰ ਦੇ ਵਿੱਚ ਇੱਕ ਇਦਾਂ ਵਿੱਚ ਉਹਦੇ ਨੌਬ ਹੈ ਮਤਲਬ ਉਹ ਵੀ ਇੱਕ ਸਪਾਈਕ ਹੀ ਕਹਿ ਲੋ ਸਰੋਵਰ ਦੇ ਵਿੱਚ ਬਣਿਆ ਹੋਇਆ ਤੇ ਅਰਥ ਨਹੀਂ ਉਹਨਾਂ ਨੇ ਕਰਾਇਆ ਕਰਾਇਆ ਨਹੀਂ ਕਰੇਗਾ ਹੀ ਨਹੀਂ ਉਹ ਉਹਦਾ ਕੰਮ ਹੀ ਰਿਫਲੈਕਸ਼ਨ ਹੈ ਉਹ ਰਿਫਲੈਕਟ ਕਰ ਦੇਗਾ ਸਿੱਧੀ ਉੱਪਰ ਭੇਜ ਦੇਗਾ ਉਹੀ ਬਿਜਲੀ ਨੂੰ ਉੱਪਰ ਭੇਜ ਦੇਗਾ ਔਰ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਉਹਨੂੰ ਅਰਥ ਕਰ ਦੇਗਾ ਉਹ ਅਰਥ ਕਰਦਾ ਕਿਉਂਕਿ ਉਹਦੇ ਨੀਚੇ ਤੁਸੀਂ ਦੇਖਿਆ ਹੈਗਾ ਬਹੁਤ ਵੱਡਾ ਸੀਮੈਂਟ ਦਾ ਵੀ ਬਣਿਆ ਹੁੰਦਾ ਇੱਕ ਬੇਸ ਹੂੰ ਉਹਦੇ ਵਿੱਚੋਂ ਬਹੁਤ ਉੱਪਰ ਰੌਡ ਜਾਂਦੀ ਆ ਉਹ ਜਿਹਦੇ ਉੱਪਰ ਉਹਨੂੰ ਫੇਰ ਟੱਕਦੇ ਆ ਜੇ ਆਪਾਂ 골ਡਨ ਐਂਬਲ ਜਾਣਦੇ ਆ ਤਾਂ ਹਰਮੰਦਰ ਸਾਹਿਬ ਮੱਥਾ ਟੇਕਦੇ ਆ ਸਾਨੂੰ ਉੱਥੇ ਸਾਇੰਟਿਫਿਕ ਚੀਜ਼ਾਂ ਵੀ ਲੱਭਣੀਆਂ ਚਾਹੀਦੀਆਂ ਕਿ ਉਹਨਾਂ ਨੇ ਵੀ ਤਾਂ ਸਾਇੰਸ ਯੂਜ਼ ਕੀਤੀ